ਉਮਰ ਬੀਤ ਗਈ ਗੁਰਦੁਆਰੇ ਜਾਂਦਿਆਂ ਦੀ, ਗੁਰਬਾਣੀ ਵਿਚਾਰਨ ਦੀ ਕਦੇ ਨਾ ਲੋੜ ਸਮਝੀ। ਹੁਕਮਨਾਮੇ ਲਈ ਵੀ ਗ੍ਰੰਥੀ ਤੇ ਟੇਕ ਰੱਖਦੇ, ਖੁਦ ਪੜ੍ਹਨ ਦੀ ਕਦੇ ਨਾ ਲੋੜ ਸਮਝੀ। ਮੱਥਾ ਟੇਕ ਮਾਇਆ ਦੀ ਭੇਟ ਦਿੱਤੀ, ਮਨ ਅਰਪਣ ਦੀ ਕਦੇ ਨਾ ਲੋੜ ਸਮਝੀ। ਕੜਾਹ ਪ੍ਰਸ਼ਾਦ ਲੈ ਲੰਗਰ ਵਿੱਚ ਜਾ ਵੜਦੇ, ਗੁਰੂ ਦੇ ਗਿਆਨ ਦੀ ਕਦੇ ਨਾ ਲੋੜ ਸਮਝੀ। ਉਂਝ ਗੁਰੂ ਦਾ ਹਾਂ ਬਹੁਤ ਸਤਿਕਾਰ ਕਰਦੇ, ਗੁਰੂ ਦੇ ਬਣਨ ਦੀ ਕਦੇ ਨਾ ਲੋੜ ਸਮਝੀ। ਰੁਮਾਲੇ ਚੜ੍ਹਾ ਚੜ੍ਹਾ ਕੇ ਗੁਰੂ ਘਰ ਭਰ ਦਿੱਤੇ, ਮਦਦ ਗਰੀਬ ਦੀ ਕਦੇ ਨਾ ਲੋੜ ਸਮਝੀ। ਤਨ ਧੋ ਲਿਆ ਨਹਾ ਨਹਾ ਕੇ ਸਰੋਵਰਾਂ 'ਚ, ਮਨ ਧੋਣ ਦੀ ਕਦੇ ਨਾ ਲੋੜ ਸਮਝੀ। ਕਈਆਂ ਦੀ ਸਾਰੀ ਸਾਰੀ ਉਮਰ ਹੋ ਗਈ ਗੁਰਦੁਆਰੇ ਆਉਂਦਿਆਂ ਦੀ, ਪਰ ਗੁਰੂ ਤੋਂ ਗਿਆਨ ਹੀ ਨਹੀਂ ਲਿਆ, ਕਦੀ ਸੋਝੀ ਨਹੀਂ ਲਈ। ਮੱਥਾ ਟੇਕਿਆ, ਪ੍ਰਸ਼ਾਦ ਲਿਆ ਤੇ ਗਏ ਚਲੇ, ਪਰ ਗੁਰੂ ਤੋਂ ਗਿਆਨ ਹੀ ਨਹੀਂ ਲਿਆ, ਸੋਝੀ ਨਹੀਂ ਲਈ। ਕਈਆਂ ਦੀ ਸਾਰੀ ਸਾਰੀ ਉਮਰ ਹੋ ਚੁੱਕੀ ਹੈ, ਜਪਜੀ ਸਾਹਿਬ ਦੀਆਂ 6 ਪੌੜੀਆਂ ਨਹੀਂ ਯਾਦ ਹੋਈਆਂ। ਜਿਨ੍ਹਾਂ ਨੂੰ ਜਪਜੀ ਸਾਹਿਬ ਦੀਆਂ 6 ਪੌੜੀਆਂ ਨਹੀਂ ਆਉਂਦੀਆਂ, ਉਹ ਵੀ ਗ੍ਰੰਥੀ ਤੇ ਰੋਅਬ ਮਾਰਦੇ ਆ। ਜਿਨ੍ਹਾਂ ਨੂੰ ਘਰੇ ਨਹੀਂ ਕੋਈ ਪੁੱਛਦਾ, ਉਹ ਗ੍ਰੰਥੀ ਤੇ ਆ ਕੇ ਕਸੂਰ ਕੱਢਦੇ। ਕਈ ਪਿੰਡਾਂ ਦੇ ਵਿੱਚ ਇਹੋ ਜਿਹੇ ਹਾਲਾਤ ਆ, ਦੇਖਣ ਨੂੰ ਮਿਲਦਾ, ਪਿੰਡਾਂ ਦੇ ਵਿੱਚ ਜਾਈਦਾ। ਜੇ ਘਰੋਂ ਵੀ ਕੋਈ ਗੁੱਸਾ ਗਿਲਾ ਕੋਈ, ਗ੍ਰੰਥੀ ਤੇ ਜਾ ਕੇ ਗੁੱਸਾ ਕੱਢ ਦੇਣਾ, ਰੋਅਬ ਮਾਰੀ ਜਾਣਾ। ਇਦਾਂ ਦੇ ਹਾਲਾਤ ਆ। ਆਪ ਗੁਰਬਾਣੀ ਨੂੰ ਪੜ੍ਹਨਾ ਨਹੀਂ, ਸਮਝਣਾ ਨਹੀਂ, ਵਿਚਾਰਨਾ ਨਹੀਂ। ਇਹ ਸਾਡੇ ਹਾਲਾਤ ਹੈ ਸਿੱਖ ਕੌਮ ਦੇ। ਜਿਨ੍ਹਾਂ ਤੇ ਉਹ ਗੁਰੂ ਕਿਰਪਾ ਕਰਦਾ ਹੈ, ਜਿਨ੍ਹਾਂ ਮਨੁੱਖਾਂ ਤੇ, ਉਹਨਾਂ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ ਹੈ। ਜਿਹੜੇ ਪ੍ਰਭੂ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਨੇ, ਉਹ ਪਰਮਾਤਮਾ ਨੂੰ ਲੱਭ ਲੈਂਦੇ ਨੇ। ਜਿਹੜਾ ਹਰ ਵੇਲੇ ਸਾਡੇ ਅੰਗ ਸੰਗ ਏ, ਸਾਡੇ ਨੇੜੇ, ਸਦਾ ਅੰਗ ਸੰਗੇ ਅਭੰਗਮ ਬਿਭੂਤੀ। ਪਰਮੇਸ਼ਰ ਜਿਹੜਾ ਸਾਡੇ ਸਦਾ ਅੰਗ ਸੰਗ ਏ, ਉਹਨੂੰ ਲੱਭ ਲੈਂਦੇ ਨੇ, ਉਹਨੂੰ ਭਾਲ ਲੈਂਦੇ ਨੇ। ਉਹ ਜਿੱਥੇ ਵੀ ਫਿਰ ਜਾਂਦੇ ਨੇ, ਉਹ ਸੁਖੀ ਰਹਿੰਦੇ ਨੇ, ਆਨੰਦ ਮਾਣਦੇ ਨੇ ਜੀਵਨ ਦਾ।
ਜਿਨ੍ਹਾਂ ਨੂੰ ਪ੍ਰਭੂ ਨੇ ਆਪਣੇ ਚਰਨਾਂ ਦੇ ਵਿੱਚ ਮਿਲਾਇਆ ਹੈ, ਕਿਰਪਾ ਕਰਕੇ ਉਹ ਸਦਾ ਪਿਆਰ ਦੇ ਨਾਲ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਆ, ਪਿਆਰ ਦੇ ਨਾਲ। ਕੋਈ ਬੰਦਿਸ਼ ਨਹੀਂ, ਕੋਈ ਬੱਧਾ ਚੱਟੀ ਨਹੀਂ। ਦੇਖਣ ਨੂੰ ਮਿਲਦਾ ਹੈ ਕਿ ਇੰਨੇ ਸਮੇਂ ਦੇ ਵਿੱਚ ਇੰਨੇ ਪਾਠ ਕਰ ਲੈਣੇ, ਕਾਹਲੀ ਕਾਹਲੀ ਪੜ੍ਹੀ ਜਾਂਦੇ, ਮੁੱਖ ਦੁਆਰਾ ਬੋਲੀ ਜਾਂਦੇ, ਮਨ ਬਾਹਰ ਭੱਜਾ ਫਿਰਦਾ। ਕਹਿੰਦੇ ਕਿ ਕੋਈ ਸਮਾਂ ਨਹੀਂ, ਕੋਈ ਗਿਣਤੀ ਮਿਣਤੀ ਨਹੀਂ ਕਿ ਤੁਸੀਂ ਗਿਣਤੀ ਮਿਣਤੀ ਦੇ ਵਿੱਚ ਪੜ੍ਹਨਾ ਹੈ, ਬੱਧਾ ਚੱਟੀ ਦੇ ਵਿੱਚ ਪੜ੍ਹਨਾ ਹੈ, ਇੰਨੇ ਘੰਟੇ ਦੇ ਵਿੱਚ ਪਾਠ ਕਰ ਲੈਣਾ ਹੈ, ਸਮਾਪਤੀ ਕਰ ਲੈਣੀ ਹੈ, ਕਾਹਲ ਕਾਹਲੀ ਪੜ੍ਹੀ ਜਾਣਾ ਮੁੱਖ ਦੁਆਰਾ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਦੇਖਣ ਨੂੰ ਮਿਲਦਾ ਹੈ ਪਾਠ ਪੜ੍ਹੀ ਵੀ ਜਾ ਰਹੇ ਆ, ਲੜੀ ਵੀ ਜਾ ਰਹੇ ਆ, ਗਿਆਨ ਨਹੀਂ ਲੈਂਦੇ। ਪਾਠ ਪੜ੍ਹੀ ਜਾ ਰਹੇ ਆ, ਪਰ ਬੱਧਾ ਚੱਟੀ ਦੇ ਵਿੱਚ ਸਮਝਦੇ ਆ ਕੋਈ ਗੀਤ ਹੈ, ਕੋਈ ਗਾਣਾ ਹੈ, ਰੱਬ ਨੂੰ ਅਸੀਂ ਖਿਡੌਣਾ ਸਮਝਿਆ ਹੈ। ਲੋਕ ਜਾਣੇ ਇਹੋ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ, ਜਿਉ ਕਾਸ਼ੀ ਉਪਦੇਸ ਹੋਏ ਮਾਨਸ ਮਰਤੀ ਵਾਰ। ਲੋਗਨ ਰਾਮ ਖਿਲਾਉਣਾ ਜਾਣ। ਖੇਡ ਸਮਝੀ ਲੋਕਾਂ ਨੇ। ਗੁਰਬਾਣੀ ਨੂੰ ਪੜ੍ਹਨਾ ਨਹੀਂ, ਵਿਚਾਰਨਾ ਨਹੀਂ, ਬਸ ਖੇਡ ਸਮਝੀ ਹੈ, ਸਵੇਰੇ ਪੜ੍ਹ ਲੈਣਾ, ਸ਼ਾਮ ਨੂੰ ਪੜ੍ਹ ਲੈਣਾ। ਇਸ ਕਰਕੇ ਜਿੰਨਾ ਚਿਰ ਅਸੀਂ ਗਿਆਨ ਨਹੀਂ ਲੈਂਦੇ, ਓਨਾ ਚਿਰ ਸਾਨੂੰ ਇਹ ਸੋਝੀ ਨਹੀਂ ਆਉਂਦੀ। ਫਿਰ ਜਿਹੜੇ ਵੀ ਜੀਵ ਪਿਆਰ ਦੇ ਨਾਲ ਗੁਰਬਾਣੀ ਨੂੰ ਗਾਉਂਦੇ ਨੇ, ਪਿਆਰ ਦੇ ਨਾਲ ਗਾਉਣਾ ਹੈ, ਬੱਧਾ ਚੱਟੀ ਦੇ ਵਿੱਚ ਨਹੀਂ, ਘੱਟ ਪੜ੍ਹ ਲਓ, ਥੋੜ੍ਹਾ ਪੜ੍ਹ ਲਓ, ਪਰ ਪ੍ਰੇਮ ਦੇ ਨਾਲ ਅੰਦਰੋਂ। ਹਰ ਗੁਣ ਗਾਵੋ ਸਦਾ ਸੁਭਾਈ, ਪ੍ਰੇਮ ਦੇ ਨਾਲ, ਪਿਆਰ ਦੇ ਨਾਲ ਪ੍ਰਭੂ ਦੇ ਗੁਣ ਗਾਉਣੇ ਆ, ਉਹਨੂੰ ਯਾਦ ਕਰਨਾ ਹੈ। ਫਿਰ ਜਦੋਂ ਪਿਆਰ ਦੇ ਨਾਲ ਗਾਵਾਂਗੇ ਨਾ, ਫਿਰ ਕੀ ਹੋਵੇਗਾ? ਮਨ ਚਿੰਦੇ ਸਗਲੇ ਫਲ ਪਾਈ। ਜਿਹੜਾ ਵੀ ਅਸੀਂ ਮਨ ਦੇ ਵਿੱਚ ਇੱਛਾ ਰੱਖਾਂਗੇ, ਫਲ ਦੀ ਪ੍ਰਾਪਤੀ ਰੱਖਾਂਗੇ, ਉਹ ਸਾਨੂੰ ਪ੍ਰਾਪਤੀ ਹੋ ਜਾਏਗੀ। ਮਨ ਚਿੰਦੇ ਸਗਲੇ ਫਲ ਪਾਈ। ਕਹਿੰਦੇ ਕਿ ਮਨ ਦੇ ਵਿੱਚ ਜੋ ਵੀ ਤੁਸੀਂ ਇੱਛਾ ਰੱਖੀ, ਉਹ ਤੁਹਾਡੀ ਪੂਰਨ ਹੋਊਗੀ, ਪਰ ਜਦੋਂ ਪ੍ਰੇਮ ਦੇ ਨਾਲ ਆਪਾਂ ਗਾਉਣਾ ਹੈ ਬਾਣੀ ਨੂੰ। ਗਾਵੋ ਸੱਚੀ ਬਾਣੀ। ਇਹ ਜਿਹੜੀ ਬਾਣੀ ਨਾ, ਆਪਾਂ ਇਹਨੂੰ ਗਾਉਣਾ ਹੈ। ਇਹ ਨਹੀਂ ਵੀ ਆਪਾਂ ਕੋਈ ਬੰਦਿਸ਼ ਆ ਵੀ ਆਪਾਂ ਇਹਨੂੰ ਛੇਤੀ ਛੇਤੀ ਖਤਮ ਕਰਨਾ, ਖਤਮ ਨਹੀਂ ਕਰਨਾ, ਇਹਨੂੰ ਗਾਉਣਾ ਹੈ, ਗਾ ਕੇ ਪੜ੍ਹਨਾ ਹੈ।
ਤੇ ਜਿਹੜੇ ਵੀ ਜੀਵ ਫਿਰ ਗਾਉਂਦੇ ਨੇ ਬਾਣੀ ਨੂੰ, ਉਹਨਾਂ ਨੂੰ ਪਰਮਾਤਮਾ ਜਿਹੜਾ ਨਾਲ ਵਸਦਾ ਨਾ, ਉਹਨਾਂ ਨੂੰ ਹਰੇਕ ਚੀਜ਼, ਹਰੇਕ ਵਸਤੂ ਪਰਮਾਤਮਾ ਦਿੰਦਾ ਹੈ। ਉਹ ਪਰਮਾਤਮਾ ਸਦਾ ਹੀ ਸਾਡਾ ਸਾਥੀ ਹੈ, ਸਾਡਾ ਸੰਗੀ ਹੈ, ਸਾਡੀ ਸਹਾਇਤਾ ਕਰਦਾ ਹੈ। ਤੇ ਸੰਤਾਂ ਦੀ, ਸਾਧੂਆਂ ਦੀ ਕਿਰਪਾ ਦੇ ਨਾਲ ਹੀ ਪਰਮਾਤਮਾ ਜਿਹੜਾ ਹੈ ਉਹ ਜੀਵ ਨੂੰ ਮਿਲਦਾ ਹੈ। ਜਦੋਂ ਸੰਤ ਜਨ, ਸਾਧੂ ਜਨ ਖੁਸ਼ ਹੁੰਦੇ ਨੇ, ਸੰਤ ਜਨਾਂ ਦੇ ਚਰਨਾਂ ਦੀ ਧੂੜ ਜਿਹੜੇ ਜੀਵ ਬਣ ਜਾਂਦੇ ਨੇ, ਉਹਨਾਂ ਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਨਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾਂ ਰੈ ਨਾਰਾ। ਸੰਤ ਜਨ ਫਿਰ ਵਿਕਾਰਾਂ ਵਿੱਚ ਡਿੱਗੇ ਹੋਇਆਂ ਨੂੰ ਪਵਿੱਤਰ ਜੀਵਨ ਵਾਲਾ ਬਣਾ ਦਿੰਦੇ ਆ, ਪਵਿੱਤਰ ਕਰ ਦਿੰਦੇ ਨੇ ਸੰਤ ਜਨ, ਸਾਧੂ ਜਨ ਕਿਰਪਾ ਰਹਿਮਤ ਕਰਦੇ ਨੇ ਜੀਵ ਤੇ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨਿਆ। ਸਾਡੀ ਤੇ ਗ੍ਰੰਥੀ ਦੇ ਨਾਲ ਨਹੀਂ ਬਣਦੀ, ਉਹਦੀਆਂ ਹੀ ਆਪਾਂ ਗਲਤੀਆਂ ਕੱਢੀ ਜਾਂਦੇ, ਸ਼ਿਕਾਇਤਾਂ ਕਰੀ ਜਾਂਦੇ ਹਾਂ, ਉਹਦੇ ਨੁਕਸ ਕੱਢੀ ਜਾਂਦੇ ਹਾਂ। ਹੋਰ ਸਾਡੀ ਕਿਸੇ ਨਾਲ ਕੀ ਬਣਨੀ? ਇੱਕ ਪਿੰਡ 'ਚ ਪੰਜ ਪੰਜ ਗੁਰਦੁਆਰੇ ਅਸੀਂ ਬਣਾਏ, ਗੁਰੂ ਦੀ ਗੱਲ ਅਸੀਂ ਨਹੀਂ ਮੰਨਣ ਤਿਆਰ। ਜੇ ਕੋਈ ਮਾੜੀ ਜਿਹੀ ਗੱਲ ਹੋ ਜਾਂਦੀ, ਉਹ ਆਪਣਾ ਵੱਖਰਾ ਗੁਰਦੁਆਰਾ ਬਣਾ ਲੈਂਦਾ। ਤੇ ਗੁਰੂ ਸਾਹਿਬ ਕਹਿੰਦੇ, ਜਦੋਂ ਦੇ ਅਸੀਂ ਗੁਰਬਾਣੀ ਨੂੰ ਪੜ੍ਹਿਆ ਹੈ, ਜਦੋਂ ਦੇ ਗੁਰਬਾਣੀ ਗੁਰੂ ਦੀ ਸ਼ਰਨ ਦੇ ਵਿੱਚ ਆਏ, ਸਾਡੇ ਤੇ ਸਾਰੇ ਜਿਹੜੇ ਆ, ਇਹ ਜਿਹੜੀ ਸਾਡੀ ਪਰਾਈ ਤਾਤ ਸੀ, ਸਾਡਾ ਜਿਹੜਾ ਆ ਲੜਾਈ ਝਗੜੇ, ਦੁਬਿਧਾ, ਈਰਖਾ ਸੀ, ਨਫ਼ਰਤ ਸੀ, ਵੈਰ ਵਿਰੋਧ ਸੀ, ਉਹ ਖਤਮ ਹੋ ਗਿਆ। ਸਾਡੀ ਤੇ ਸਾਰੀ ਉਮਰ ਹੀ ਲੰਘ ਚੱਲੀ ਹੈ, ਚਿੱਟੀਆਂ ਦਾੜ੍ਹੀਆਂ ਹੋ ਗਈਆਂ, ਅਜੇ ਵੀ ਸਾਡੇ ਅੰਦਰ ਈਰਖਾ, ਨਫ਼ਰਤ, ਦਵੈਤ ਖਤਮ ਹੀ ਨਹੀਂ ਹੋਈ। ਵੱਡੀਆਂ ਪਾਈਆਂ ਸੀ, ਗੁਰਦੁਆਰੇ ਅਸੀਂ ਵੰਡੇ, ਲੰਗਰ ਸਾਡੇ ਵੱਖ-ਵੱਖ ਨੇ, ਸ਼ਮਸ਼ਾਨ ਘਾਟ ਵੀ ਵੱਖ-ਵੱਖ ਨੇ। ਇਸ ਕਰਕੇ ਕਹਿੰਦੇ ਨੇ, ਕਰ ਕਿਰਪਾ ਹਰ ਜਸ ਦੀਨੇ, ਕਿਰਪਾ ਕਰਕੇ ਪਰਮਾਤਮਾ ਸਿਫਤ ਸਲਾਹ ਦੀ ਦਾਤ ਦਿੰਦੇ ਆ। ਪਰਮਾਤਮਾ ਆਪ ਹੀ ਸਿਫਤ ਸਲਾਹ ਕਰਨ ਵਾਲਿਆਂ ਦੀ ਰਾਖੀ ਕਰਦਾ ਹੈ, ਸਦਾ ਉਹਨਾਂ ਦੀ ਜਿੰਦ ਦੇ ਨਾਲ ਰਾਖਾ ਬਣਿਆ ਰਹਿੰਦਾ ਹੈ। ਤੇ ਜਿਹੜੇ ਵੀ ਦਿਨ ਰਾਤ ਪਰਮਾਤਮਾ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਕਈ ਪੁੱਛਦੇ ਨੇ ਕਿੰਨਾ ਸਮਾਂ ਸਿਮਰਨ ਕਰਨਾ ਚਾਹੀਦਾ ਹੈ, ਕਿੰਨਾ ਸਮਾਂ ਗੁਰਬਾਣੀ ਨੂੰ ਪੜ੍ਹਨਾ ਚਾਹੀਦਾ ਹੈ, ਗੁਰਬਾਣੀ ਨੂੰ ਗਾਉਣਾ ਚਾਹੀਦਾ ਹੈ।
ਸਾਨੂੰ ਮਹਾਰਾਜ ਸਮਝਾ ਰਹੇ ਨੇ ਕਿ ਤੁਸੀਂ ਹੱਥਾਂ ਪੈਰਾਂ ਦੇ ਨਾਲ ਕੰਮਕਾਰ ਕਰਨੇ ਆ, ਰਸਨਾ ਦੁਆਰਾ ਪਰਮੇਸ਼ਰ ਦਾ ਨਾਮ ਜਪਣਾ ਹੈ, ਸਿਮਰਨ ਕਰਨਾ ਹੈ। ਕੰਮਕਾਰ ਕਰਦਿਆਂ, ਤੁਰਦਿਆਂ, ਫਿਰਦਿਆਂ, ਉੱਠਦਿਆਂ, ਬਹਿੰਦਿਆਂ, ਹੱਥਾਂ ਪੈਰਾਂ ਦੇ ਨਾਲ ਕੰਮਕਾਰ ਕਰਦੇ ਹੋ, ਰਸਨਾ ਦੇ ਨਾਲ ਪਰਮੇਸ਼ਰ ਦਾ ਨਾਮ ਜਪਣਾ ਹੈ। ਦਿਨ ਰੈਣ ਕੀਰਤਨ ਗਾਈਐ, ਬਹੁੜ ਨਾ ਜੋਨੀ ਧਾਈਐ। ਕੀ ਹੋਊਗਾ? ਜਦੋਂ ਦਿਨ ਰਾਤ ਇਹ ਗੁਰਬਾਣੀ ਨੂੰ ਗਾਵਾਂਗੇ, ਸਿਮਰਨ ਕਰਾਂਗੇ, ਨਾਮ ਜਪਾਂਗੇ, ਫਿਰ ਜੂਨਾਂ ਦੇ ਵਿੱਚ ਨਹੀਂ ਆਉਣਾ ਪਊਗਾ, ਮੁਕਤ ਹੋ ਜਾਵਾਂਗੇ। ਬਹੁੜ ਨਾ ਜੋਨੀ ਪਾਈਐ। ਫਿਰ ਉਹ ਜੀਵ ਦੁਬਾਰਾ ਜੂਨਾਂ ਦੇ ਵਿੱਚ ਨਹੀਂ ਆਉਂਦੇ, ਜੰਮਦੇ ਮਰਦੇ ਨਹੀਂ। ਇਸ ਕਰਕੇ ਗੁਰੂ ਸਾਹਿਬ ਹੁਕਮ ਕਰ ਰਹੇ ਨੇ ਸਾਨੂੰ, ਕਹਿੰਦੇ ਨੇ ਕਿ ਜਿਸ ਮਨੁੱਖ ਨੂੰ ਸਿਰਜਣਹਾਰ ਸਰਬ ਵਿਆਪਕ ਆਪ ਇਹ ਦਾਤਾਂ ਦਿੰਦਾ ਹੈ, ਉਹਨੇ ਹੀ ਪਰਮਾਤਮਾ ਦਾ ਨਾਮ ਸਮਝਿਆ ਹੈ, ਪਰਮਾਤਮਾ ਦੇ ਨਾਮ ਦਾ ਸਵਾਦ ਸਮਝਿਆ ਹੈ, ਉਹ ਹੀ ਇਹ ਸਵਾਦ ਚੱਖਦੇ ਨੇ, ਸਵਾਦ ਲੈਂਦੇ ਨੇ, ਜਿਨ੍ਹਾਂ ਨੂੰ ਪ੍ਰਭੂ ਨੇ ਇਹ ਦਾਤ ਬਖਸ਼ਿਸ਼ ਕੀਤੀ ਹੈ। ਤੇ ਫਿਰ ਜਿਹੜੇ ਵੀ ਨਾਮ ਜਪਦੇ ਨੇ, ਗੁਰੂ ਸਾਹਿਬ ਹੁਕਮ ਮੋਹਰ ਲਾ ਰਹੇ ਨੇ, ਹੁਕਮ ਕਰ ਰਹੇ ਨੇ ਕਿ ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸਰਣੀ ਪਾਇਆ। ਉਹਨਾਂ ਦੇ ਫਿਰ ਜਮ ਵੀ ਨੇੜੇ ਨਹੀਂ ਆਉਂਦੇ, ਜਿਹੜੇ ਇਹ ਸਿਮਰਨ ਕਰਦੇ ਨੇ, ਨਾਮ ਜਪਦੇ ਨੇ, ਸੰਗਤ ਕਰਦੇ ਨੇ। ਹੁਕਮ ਕਰ ਰਹੇ ਨੇ ਗੁਰੂ ਸਾਹਿਬ, ਮੋਹਰ ਲਾ ਰਹੇ ਨੇ, ਕਹਿੰਦੇ ਮੈਂ ਤੇਰੇ ਲਾਗੇ ਜਮ ਵੀ ਨਹੀਂ ਆਉਣ ਦਿੰਦਾ। ਸੁਣ ਕੈ ਜਮ ਕੈ ਦੂਤ ਨਾਏ ਤੇਰੈ ਛੱਡ ਜਾਹੇ। ਕਹਿੰਦੇ ਲਾਗੇ ਨਹੀਂ ਆਉਣ ਦਿੰਦਾ। ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ। ਇਹ ਹੀ ਕਹਿੰਦੇ ਪੁੰਨ ਦਾ ਕੰਮ ਹੈ ਵੱਡਾ, ਪਰਮੇਸ਼ਰ ਦੇ ਗੁਣ ਗਾਉਣੇ, ਉਹਦਾ ਸਿਮਰਨ ਕਰਨਾ, ਉਹਦਾ ਨਾਮ ਜਪਣਾ। ਉਹਨਾਂ ਦੇ ਫਿਰ ਲਾਗੇ ਜਮ ਨਹੀਂ ਆਉਂਦੇ, ਜਿਹੜੇ ਪਰਮਾਤਮਾ ਦੀ ਸ਼ਰਨ ਦੇ ਵਿੱਚ ਆ ਜਾਂਦੇ ਨੇ, ਪਰਮਾਤਮਾ ਦਾ ਨਾਮ ਜਪਦੇ ਨੇ, ਪਰਮਾਤਮਾ ਦਾ ਸਿਮਰਨ।